ਉਮੀਦ ਹੋਵੋਗੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਮਿਨੀ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਮੈਂ ਘਰ ਦੀ ਸਫਾਈ ਕੀਤੀ, ਪਹਿਲਾਂ ਕਮਰੇ ਦੀ ਔਰਲੇ ਪਾਸੇ ਸੀਗੀ ਫਰਿੱਜ, ਮੈਂ ਪਰਲੇ ਪਾਸੇ ਰੱਖੀ ਆ। ਤੇ ਕਿਉਂਕਿ ਹੁਣ ਗਰਮੀਆਂ ਦਾ ਟਾਈਮ ਆ ਗਿਆ, ਹੁਣ ਪਾਣੀ ਠੰਡੇ ਦੀ ਲੋੜ ਪਊਗੀ। ਆ ਦੇਖ, ਪਹਿਲਾਂ ਇਧਰਲੇ ਪਾਸੇ ਪਈ ਸੀਗੀ ਫਰਿੱਜ ਸਾਡੀ, ਤੇ ਆਹ ਪ੍ਰੈਸ ਟੂਲ ਪ੍ਰੈਸ ਟੂਲ ਉਧਰਲੀ ਥਾਂ ਸੀਗਾ, ਤੇ ਹੁਣ ਮੈਂ ਪ੍ਰੈਸ ਟੂਲ ਇੱਧਰ ਰੱਖਤਾ ਤੇ ਫਰਿੱਜ ਮੈਂ ਉੱਧਰ ਕਰਤੀ, ਫਰਿੱਜ ਚਾਲੂ ਕਰਤੀ ਆ। ਬਸ ਹੁਣ ਵਿਹਲੇ ਹੋ ਕੇ, ਹੁਣ ਦਾਲ ਅੱਜ ਮੂੰਗੀ ਦੀ ਬਣਾਈ ਆ। ਵਿਹਲੇ ਹੋ ਕੇ ਬਸ ਰੋਟੀ ਰਹਿ ਗਈ ਲਾਉਣ ਵਾਲੀ, ਉਹ ਉਹਨਾਂ ਨੂੰ ਆਉਂਦੇ ਆਉਂਦਿਆਂ ਨੂੰ ਮੈਂ ਲਾ ਦੇਣੀ ਆ। ਆਦੇ ਫਿਰਦੇ ਆ ਸਾਡੇ ਛੋਟੇ ਬੱਚੇ ਦੋਨੇ ਖੇਡਦੇ। ਸਹਿਜ, ਹੈਲੋ ਕਰ ਪੁੱਤ।
ਸਤਿ ਹੈਲੋ।
ਇੰਨਾ ਕਹ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਸਹਿਜ, ਕਹਿ ਤੁਹਾਡਾ ਸਵਾਗਤ ਹੈ ਸਾਰਿਆਂ ਦਾ।
ਸਤ ਸਵਾਗਤ ਸਾਰਿਆਂ ਦਾ।
ਇਹਨਾਂ ਨੂੰ ਕਹਿੰਦੇ ਨਾ ਤਾਂ ਸਵਾਗਤ ਹੈ, ਸਵਾਗਤ ਹੈ ਸਾਰਿਆਂ ਦਾ। ਕੀ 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 ਕਹਿੰਦੇ ਪੁੱਤ, ਕੀ ਕਹਿੰਦੇ?
ਕਾ ਕਾ ਸਾਰਿਆਂ ਦਾ।
ਕਹਿੰਦੇ ਸਵਾਗਤ ਹੈ ਸਾਰਿਆਂ ਦਾ, ਉਹ ਕਹਿਣਾ ਨਹੀਂ ਆਉਂਦਾ ਇਹਨਾਂ ਨੂੰ।
ਕਾ।
ਤੇ ਹੋਰ ਬਾਕੀ ਤੁਸੀਂ ਦੱਸੋ ਕੀ ਹਾਲ ਚਾਲ ਆ? ਓਕੇ ਬਾਏ, ਚੜ੍ਹਦੀ।